ਪਰਮ ਸਨਮਾਨ ਤੇ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਰੀ ਗੁਰਸੰਗਤ ਧੰਨਤਾ ਦੇ ਯੋਗ ਹੈ ਜੋ guru Nanak darbar jhande ਵਿਖੇ ਪਹੁੰਚ ਕੇ ਆਪਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਵਾਮੀ ਸੰਤ ਰਾਮਪਾਲ ਸਿੰਘ ਜੀ ਦੇ ਪੂਜਨੀਕ ਪਿਤਾ ਬਾਬਾ ਗੁਲਜ਼ਾਰ ਸਿੰਘ ਜੀ ਦੀ ਸਾਲਾਨਾ 23ਵੀਂ ਬਰਸੀ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਮਹਾਂਪੁਰਖਾਂ ਦੇ ਇਸ ਪਾਵਨ ਅਸਥਾਨ ਤੇ ਮਨਾਈ ਜਾ ਰਹੀ ਹੈ। ਆਓ, ਸਭ ਤੋਂ ਪਹਿਲਾਂ ਦਾਸਾਂ ਦੇ ਜਥੇ ਦੀ ਸਾਰੀਆਂ ਸਿੱਖ ਸੰਗਤਾਂ ਫਤਿਹ ਪ੍ਰਵਾਨ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸੋ ਵੇਲਾ ਜੀ ਦਰਸ਼ਨ ਕਰਨਾ, ਹਾਂ ਬਲਿਹਾਰੀ ਸਤਿਗੁਰ ਚਰਨਾ। ਉਹੀ ਸਮਾਂ ਧੰਨ ਹੈ ਜੋ ਆਪਾਂ ਸਤਿਗੁਰਾਂ ਦੇ ਹਜ਼ੂਰ ਬੈਠ ਕੇ ਬਤੀਤ ਕਰ ਰਹੇ ਹੈ। 23 ਸਾਲ ਲੰਘ ਗਏ ਬਾਪੂ ਗੁਲਜ਼ਾਰ ਸਿੰਘ ਜੀਆਂ ਨੂੰ ਦੁਨਿਆਵੀ ਤੌਰ ਤੇ ਸਾਡੇ ਵਿੱਚੋਂ ਗਿਆਂ, ਕਿਉਂਕਿ ਰੱਬ ਦੇ ਪਿਆਰੇ ਹੁੰਦੇ ਐ, ਇਹ ਅਜਰ ਤੇ ਅਮਰ ਹੁੰਦੇ ਐ। ਰੂਹਾਨੀਅਤ ਤੌਰ ਤੇ ਅੱਜ ਵੀ ਸਾਡੇ ਵਿੱਚ ਉਹ ਵਿਚਰ ਰਹੇ ਐ, ਕਿਰਪਾ ਕਰ ਰਹੇ ਐ, ਜਿਵੇਂ ਐਂ ਲੱਗਦਾ ਸਾਨੂੰ ਸੇਧ ਦੇ ਰਹੇ ਐ। ਜਿਹੜੇ ਪਰਉਪਕਾਰ ਕਰਕੇ ਜਾਂਦੇ ਐ, ਸੰਤ ਬਾਬਾ ਗੁਲਜ਼ਾਰ ਸਿੰਘ ਜੀ ਵਰਗੇ, ਆਪ ਜਪੈ ਅਵਰਾ ਨਾਮ ਜਪਾਵੈ, ਜਿਨ੍ਹਾਂ ਨੇ ਅਨੇਕਾਂ ਲੜਕੀਆਂ ਦੇ ਕਾਰਜ ਸ਼ੁੱਧ ਕਰਾਏ ਐ। ਆਪਣੇ ਗੁਰੂ ਦੇ ਕੋਲੇ ਜਾ ਕੇ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ ਸਵਾਮੀ ਜੀ, ਐਸ ਬੱਚੀ ਦੇ ਜਾਂ ਐਸ ਸਿੱਖ ਦੇ ਮੰਦੜੇ ਭਾਗ ਹੈ, ਇਹਦੇ ਮੰਦੜੇ ਭਾਗ, ਇਹਦੇ ਮਾੜੇ ਕਰਮ ਤੁਸੀਂ ਮੈਨੂੰ ਦੇ ਦਿਓ। ਬਾਬਾ ਗੁਲਜ਼ਾਰ ਸਿੰਘ ਨੇ ਆਪ ਕਿਹਾ ਆਪਣੇ ਗੁਰੂ ਨੂੰ ਵੀ ਜਿਹੜੇ ਇਹਦੇ ਮੰਦੜੇ ਭਾਗ ਹੈ, ਮੰਦੜੇ ਕਰਮ ਹੈ, ਉਹ ਤੁਸੀਂ ਮੇਰੀ ਝੋਲੀ ਪਾ ਦਿਓ। ਇਹ ਤੇਰੇ ਦਰ ਦਾ ਸਵਾਲੀ ਬਣ ਕੇ ਆਇਆ ਏ, ਇਹਨੂੰ ਤੁਸੀਂ ਨਿਰਾਸ਼ ਕਰਕੇ ਨਾ ਤੋਰਿਓ, ਕਿਉਂਕਿ ਬਿਰਧ ਬਾਣੇ ਤੁਸੀਂ ਲਾਜ ਰੱਖਣੀ ਹੈ। ਲੋਕਾਂ ਦੇ ਦੁੱਖ ਤਕਲੀਫ ਆਪਣੇ ਉੱਪਰ ਲੈ ਕੇ ਇਹੋ ਜਿਹੇ ਮਹਾਂਪੁਰਖ ਜਿਨ੍ਹਾਂ ਨੇ ਭਲਾ ਕਰਾਇਆ ਹੈ। ਦੁਨੀਆ ਯਾਦ ਹੀ ਉਹਨਾਂ ਨੂੰ ਕਰਦੀ ਹੈ, ਦੁਨੀਆ ਯਾਦ ਉਹਨਾਂ ਨੂੰ ਕਰਦੀ ਜਿਹੜੇ ਭਲਾ ਕਮਾਉਂਦੇ ਨੇ। ਗੁਰਮੁਖ ਪਿਆਰਿਓ, ਸਾਡੀ ਕੋਈ ਬੰਦਗੀ ਨਹੀਂ ਹੈ, ਕੋਈ ਜਪ ਨਹੀਂ ਹੈ, ਕੋਈ ਤਪ ਨਹੀਂ ਹੈ। ਜਿਨ੍ਹਾਂ ਦੀ ਵੱਡੀ ਦੇਣ ਹੈ, ਬੰਦਗੀ ਦੇ ਪੁਜਾਰੀ ਹੈ, ਮਹਾਨ ਸੇਵਾ ਹੈ, ਕਿੰਨਾ ਸਿਮਰਨ ਹੈ, ਕਿੰਨਾ ਸਤਸੰਗ ਕੀਤਾ ਹੈ, ਕਿੰਨੀ ਉਹਨਾਂ ਨੇ ਸੇਵਾ ਕੀਤੀ ਹੈ, ਜ਼ਿੰਦਗੀ ਦੇ 36 ਸਾਲ ਸੇਵਾ ਚ ਲਾਏ, ਕਿੱਡੇ ਮਾਇਨੇ ਰੱਖਦਾ ਹੈ। ਸੋ ਸਮਾਂ ਸੀਮਤ ਹੈ, ਪਹਿਲੀ ਕਾਵਿ ਰਚਨਾ ਸਰਵਣ ਕਰੋ। ਦੁਨੀਆ ਯਾਦ ਉਹਨਾਂ ਨੂੰ ਕਰਦੀ ਜਿਹੜੇ ਭਲਾ ਕਮਾਉਂਦੇ ਨੇ। ਬਾਪੂ ਗੁਲਜ਼ਾਰ ਸਿੰਘ ਨੂੰ ਸ਼ਰਧਾ ਤੇ ਸਤਿਕਾਰ ਮੇਰੇ ਸਾਥੀ ਸੁਣੋ ਭਲਾ ਬਈ ਇਉਂ ਭੇਟ ਕਰ ਰਹੇ।
ਗੁਰਸਿੱਖ ਭਗਤ ਸੂਰਮੇ ਦਾਨੀ, ਜੱਗ ਵਿੱਚ ਕਰਦੇ ਕਾਇਮ ਨਿਸ਼ਾਨੀ, ਨਾ ਕੋਈ ਹੋਰ ਜਿਨ੍ਹਾਂ ਦਾ ਸਾਨੀ, ਜੱਗ ਵਿੱਚ ਵਿਰਲੇ ਆਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ, ਜਿਹੜੇ ਭਲਾ ਕਮਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ।
ਓ ਜ਼ੁਲਮ ਨੂੰ ਨਾ ਸਹਿੰਦੇ ਨਾ ਕਰਦੇ, ਜਿਹੜੇ ਸੱਚ ਦੀ ਖਾਤਰ ਮਰਦੇ, ਰੱਖ ਕੇ ਸੀਸ ਤਲੀ ਤੇ ਲੜਦੇ, ਕੀਤੇ ਬੋਲ ਪੁਗਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ, ਜਿਹੜੇ ਭਲਾ ਕਮਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ।
ਧੰਨ ਸੀ ਸਤਿਗੁਰ ਰੀਤ ਚਲਾਈ, ਸਭ ਤੋਂ ਪਹਿਲਾਂ ਸ਼ਹੀਦੀ ਪਾਈ, ਤੱਤੀ ਤਵੀ ਚੌਂਕੜੀ ਲਾਈ, ਸਿਰ ਤੇ ਰੇਤ ਪਵਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ, ਜਿਹੜੇ ਭਲਾ ਕਮਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ।
ਨੌਵੇਂ ਸਤਿਗੁਰ ਤੇਗ ਬਹਾਦਰ, ਹਾਂ, ਨੌਵੇਂ ਸਤਿਗੁਰ ਤੇਗ ਬਹਾਦਰ, ਦਿੱਲੀ ਬਣੇ ਹਿੰਦ ਦੀ ਚਾਦਰ, ਹੁੰਦਾ ਹਿੰਦੂਆਂ ਦਾ ਦੇਖ ਨਿਰਾਦਰ, ਡੁੱਬਦਾ ਧਰਮ ਬਚਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ, ਜਿਹੜੇ ਭਲਾ ਕਮਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ।
ਭਾਈ ਜੈਤੇ ਦੀ ਗੱਲ ਕਰਨੀ, ਸੀਸ ਉਠਾਇਆ ਮੰਨਿਆ ਕਰਮੀ, ਪਹੁੰਚਿਆ ਅਨੰਦਪੁਰ ਨੰਗੇ ਚਰਨੀਂ, ਸਤਿਗੁਰ ਸੀਨੇ ਹਿਲਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ, ਜਿਹੜੇ ਭਲਾ ਕਮਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ।
ਓ ਮਤੀ ਦਾਸ ਗੁਰੂ ਦਾ ਪਿਆਰਾ, ਜਿਸ ਦੇ ਸੀਸ ਚ ਲਾਇਆ ਆਰਾ, ਕਰਦਾ ਸੀ ਦੋ ਫਾੜ ਵਿਚਾਰਾ, ਜ਼ੁਲਮ ਹੀ ਜ਼ੁਲਮ ਕਮਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ, ਜਿਹੜੇ ਭਲਾ ਮਨਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ।
ਉਹ ਬੰਨ੍ਹ ਕੇ ਸਤੀ ਦਾਸ ਨੂੰ ਸਾੜਿਆ, ਬੰਨ੍ਹ ਕੇ ਸਤੀ ਦਾਸ ਨੂੰ ਸਾੜਿਆ, ਦਿਆਲਾ ਦੇਗੇ ਵਿੱਚ ਉਬਾਲਿਆ, ਤੂੰ ਜੇਰ ਜ਼ਾਲਮਾ ਸਾਲਿਆ, ਯੋਧੇ ਨਾ ਘਬਰਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ, ਜਿਹੜੇ ਭਲਾ ਕਮਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ।
ਓ ਸਾਡੇ ਸਤਿਗੁਰ ਸੁਆਮੀ ਬਾਲੀ, ਹਾਂ, ਹਾਂ, ਸਾਡੇ ਸਤਿਗੁਰ ਸੁਆਮੀ ਬਾਲੀ, ਜਿਹਦੀ ਜਗ ਤੇ ਸ਼ਾਨ ਨਿਰਾਲੀ, ਆ ਗਿਆ ਝਾਂਡੇ ਬਾਗ ਦਾ ਮਾਲੀ, ਆ ਗਿਆ ਝਾਂਡੇ ਬਾਗ ਦਾ ਮਾਲੀ, ਭੋਲਾ ਬੱਧਨੀ ਗਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ, ਜਿਹੜੇ ਭਲਾ ਕਮਾਉਂਦੇ ਨੇ। ਦੁਨੀਆ ਯਾਦ ਉਹਨਾਂ ਨੂੰ ਕਰਦੀ।
ਦੁਨੀਆ ਯਾਦ ਉਹਨਾਂ ਨੂੰ ਕਰਦੀ, ਜਿਹੜੇ ਭਲਾ ਕਮਾਉਂਦੇ ਨੇ।